ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਅੱਜ ਆਪਾਂ ਪੁਦੀਨੇ ਦੀ ਤੇ ਧਨੀਏ ਦੀ ਬਹੁਤ ਹੀ ਟੇਸਟੀ ਜਿਹੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਕਰਾਰੀ ਕਰਾਰੀ ਸਬਜ਼ੀ ਬਣਦੀ ਹੈ ਇਹ, ਬਹੁਤ ਹੀ ਟੇਸਟ। ਉਹਦੇ ਲਈ ਆਪਾਂ ਸਮਾਨ ਵੇਖ ਲੈਂਦੇ ਕੀ ਕੀ ਚਾਹੀਦਾ ਆਪਾਂ ਨੂੰ। ਤੇ ਇਹਦੇ ਲਈ ਆਪਾਂ ਚਾਹੀਦੇ ਆ ਪਿਆਜ਼ ਦੋ ਕੱਟੇ ਆਪਾਂ, ਤੇ ਧਨੀਆ ਤੇ ਆਪਾਂ ਕੱਟ ਲਿਆ ਜੀ। ਇਹ ਧਨੀਆ ਕੱਟਿਆ ਤੇ ਨਾਲ ਇਹਦੇ ਵਿੱਚ ਪਾਇਆ ਆਪਾਂ ਪੁਦੀਨਾ, ਤੇ ਉਹ ਆਪਾਂ ਚਾਰ ਮਿਰਚਾਂ ਪਾਈਆਂ ਵਿੱਚ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ ਸੀ ਧੋ ਕੇ। ਤੇ ਤੇਲ ਇੱਧਰੋਂ ਆਪਣਾ ਹੋ ਗਿਆ ਗਰਮ, ਤੇ ਇਹਦੇ ਵਿੱਚ ਆਪਾਂ ਪਾ ਦਿਆਂਗੇ ਇੱਕ ਚਮਚਾ ਜੀਰੇ ਦਾ ਤੇ ਅੱਧਾ ਕੁ ਆਪਾਂ ਚਮਚਾ ਪਾ ਦਿਆਂਗੇ ਅਜਵਾਇਣ ਦਾ। ਤੇ ਫਿਰ ਆਪਾਂ ਜਿਹੜੇ ਗੰਢੇ ਆ ਤੇ ਮਿਰਚਾਂ ਉਹਨਾਂ ਨੂੰ ਆਪਾਂ ਭੁੰਨਾਂਗੇ, ਸਲੋ ਸਲੋ ਅੱਗ 'ਤੇ ਭੁੰਨਾਂਗੇ ਇਹਨਾਂ ਨੂੰ ਆਪਾਂ। ਜਦੋਂ ਇਹ ਭੁੱਜ ਗਏ ਵਧੀਆ, ਫਿਰ ਇਹ ਤੋਂ ਬਾਅਦ ਆਪਾਂ ਪੁਦੀਨਾ ਤੇ ਉਹ ਪਾਵਾਂਗੇ ਧਨੀਆ, ਉਹਨੂੰ ਵਿੱਚ ਪਕਾਵਾਂਗੇ ਤੜਕੇ ਦੇ ਵਿੱਚ ਹੀ। ਪਹਿਲਾਂ ਤੜਕਾ ਭੁੰਨ ਲਈਏ ਆਪਾਂ। ਤੜਕਾ ਆਪਣਾ ਭੁੱਜ ਗਿਆ ਜੀ ਵਧੀਆ, ਇਹਨੇ ਤੇਲ ਛੱਡਤਾ ਹੈ। ਤੇ ਹੁਣ ਆਪਾਂ ਪੁਦੀਨਾ ਤੇ ਧਨੀਆ ਜਿਹੜਾ ਆਪਾਂ ਕੱਟਿਆ ਵਾ ਉਹ ਪਾ ਦਿਆਂਗੇ ਵਿੱਚ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਲਾਈਕ ਵੀ ਕਰਿਆ ਕਰੋ, ਵੀਡੀਓ ਨੂੰ ਪੂਰਾ ਦੇਖਿਆ ਕਰੋ। ਤੇ ਆਪਾਂ ਨੂੰ ਸਪੋਰਟ ਕਰਨ ਲਈ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਆਪਾਂ ਇਹਨੂੰ ਭੁੰਨ ਲਾਂਗੇ ਸਾਰ ਕੇ, ਜਿੰਨਾ ਚਿਰ ਇਹ ਭੁੱਜਦਾ ਨਹੀਂ ਓਨਾ ਚਿਰ ਆਪਾਂ ਇਹਨਾਂ ਨੂੰ ਸਲੋ ਸਲੋ ਅੱਗ 'ਤੇ ਭੁੰਨੀ ਜਾਵਾਂਗੇ। ਲਓ ਜੀ, ਆਪਣਾ ਪੁਦੀਨਾ ਤੇ ਧਨੀਆ ਵੀ ਆਪਣਾ ਭੁੱਜ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਨੋਰਮਲ ਆਮ ਵਾਲੇ ਮਸਾਲੇ ਪਾਵਾਂਗੇ, ਜਿਹੜਾ ਆਪਾਂ ਰੋਜ਼ ਯੂਜ਼ ਕਰਦੇ ਹਾਂ ਸਬਜ਼ੀ 'ਚ। ਇਹ ਆਪਣਾ ਧਨੀਆ ਪਾਊਡਰ ਹੈ ਜੀ, ਅੱਧਾ ਕੁ ਚਮਚਾ ਹੀ ਲਿਆ ਏ ਆਪਾਂ, ਤੇ ਅੱਧਾ ਚਮਚਾ ਕਸ਼ਮੀਰੀ ਲਾਲ ਮਿਰਚਾਂ ਦਾ ਲਿਆ ਏ, ਇੱਕ ਚਮਚਾ ਨਮਕ ਦਾ, ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ ਜਿੰਨਾ ਕੁ ਤੁਸੀਂ ਖਾਂਦੇ ਆ। ਅੱਧਾ ਚਮਚਾ ਹਲਦੀ ਦਾ ਲਿਆ ਏ ਤੇ ਅੱਧਾ ਤੋਂ ਘੱਟ ਹੀ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਲਿਆ ਏ। ਤੇ ਮਸਾਲਿਆਂ ਨੂੰ ਆਪਾਂ ਲਾਵਾਂਗੇ ਭੁੰਨ। ਤੇ ਹੁਣ ਆਪਾਂ ਇਹਨੂੰ ਤਰੀ ਬਣਾਉਣ ਲਈ ਆਪਾਂ ਅੱਧਾ ਕੁ ਗਲਾਸ ਪਾਣੀ ਦਾ ਪਾ ਦਿਆਂਗੇ ਇਹਦੇ ਵਿੱਚ। ਮਸਾਲੇ ਆਪਣੇ ਭੁੱਜ ਗਏ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਿਆਂਗੇ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ ਜੀ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਸਾਰੇ ਜਣੇ। ਤੇ ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਲਈ ਸਲੋ ਅੱਗ 'ਤੇ ਪਕਾ ਲਾਂਗੇ ਤਰੀ ਨੂੰ, ਢੱਕ ਕੇ ਪਕਾਵਾਂਗੇ ਆਪਾਂ ਇਹਨੂੰ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ, ਬਹੁਤ ਹੀ ਜ਼ਿਆਦਾ ਟੇਸਟੀ ਜੀ। ਜਦੋਂ ਤੁਸੀਂ ਬਣਾਓਗੇ ਤੁਹਾਨੂੰ ਖੁਦ ਪਤਾ ਚੱਲੂ, ਬਹੁਤ ਜ਼ਿਆਦਾ ਵਧੀਆ ਟੇਸਟ ਹੁੰਦਾ ਇਹਦਾ। ਤੇ ਹੁਣ ਆਪਾਂ ਅੱਧੀ ਕੌਲੀ ਮਲਾਈ ਲਈ ਆ, ਫਰੈਸ਼ ਮਲਾਈ ਆ ਇਹ, ਅੱਜ ਹੀ ਆਪਾਂ ਦੁੱਧ ਤੋਂ ਲਾਹੀ ਸੀ। ਤੇ ਅੱਧੀ ਕੌਲੀ ਆਪਾਂ ਵਿੱਚ ਮਲਾਈ ਦੀ ਪਾ ਦਿਆਂਗੇ।
ਬਹੁਤ ਜ਼ਿਆਦਾ ਕਰੀਮੀ ਜਿਹੀ ਸਬਜ਼ੀ ਬਣਦੀ ਹੈ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਤੇ ਹੁਣ ਆਪਾਂ ਧਨੀਆ ਪਾ ਦਿਆਂਗੇ ਉੱਤੇ ਥੋੜ੍ਹਾ ਥੋੜ੍ਹਾ। ਤੇ ਤੁਸੀਂ ਵੀ ਜ਼ਰੂਰ ਬਣਾਇਓ ਜੀ। ਵੀਡੀਓ ਦੇਖਣ ਲਈ ਧੰਨਵਾਦ।